ਪਹਾੜੀ ਇਲਾਕੇ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਨਾਲ ਕਈ ਡੈਮ ਜਿਹੜੇ ਆ ਫੁੱਲ ਭਰ ਚੁੱਕੇ ਨੇ, ਜਿਸ ਤੋਂ ਬਾਅਦ ਮਜਬੂਰਨ ਕਰਕੇ ਜਿਹੜਾ ਉਹ ਡੈਮ ਦੇ ਗੇਟ ਖੋਲ੍ਹਣੇ ਪਏ ਨੇ। ਜਿਸ ਤੋਂ ਬਾਅਦ ਗੱਲ ਕੀਤੀ ਜਾਵੇ ਬਿਆਸ ਦਰਿਆ ਦੀ, ਤਾਂ ਬਿਆਸ ਦਰਿਆ ਦੇ ਵਿੱਚ ਕਾਫੀ ਹੱਦ ਤੱਕ ਜਿਹੜਾ ਆ ਪਾਣੀ ਉੱਚਾ ਹੋ ਗਿਆ। ਤਾਂ ਆਸ-ਪਾਸ ਦੇ ਜਿਹੜੇ ਪਿੰਡ ਨੇ ਜਾਂ ਫਿਰ ਇਲਾਕੇ ਨੇ, ਉਹਨਾਂ ਦੇ ਵਿੱਚ 24 ਘੰਟੇ ਜਿਹੜਾ ਆ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਤਾਂ ਗੱਲ ਕੀਤੀ ਜਾਵੇ ਤਾਂ ਜਦੋਂ ਪਾਣੀ ਬਿਆਸ ਤੋਂ ਛੱਡਿਆ ਗਿਆ ਸੀਗਾ ਤਾਂ ਨਾਲ ਲੱਗਦੇ ਜਿਹੜੇ ਖੇਤ ਸੀਗੇ ਕਿਸਾਨਾਂ ਦੇ, ਸੈਂਕੜੇ ਖੇਤ ਜਿਹੜੇ ਆ ਪਾਣੀ ਦੇ ਵਿੱਚ ਆਉਣ ਦੇ ਨਾਲ ਖਰਾਬ ਹੋ ਗਏ ਨੇ। ਤਾਂ ਫਿਲਹਾਲ ਹਜੇ ਵੀ ਜਿੰਨੇ ਵੀ ਖੇਤ ਹੋਰ ਬਚੇ ਨੇ, ਤਾਂ ਉਹਨਾਂ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਹਜੇ ਵੀ ਚਿੰਤਾ ਜ਼ਾਹਿਰ ਹੈ। ਉਹਨਾਂ ਦੇ ਮਨ 'ਚ ਹੈ ਕਿ ਹੋ ਸਕਦਾ ਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਬਰਸਾਤ ਹੋ ਰਹੀ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਖੇਤ ਬਚੇ ਨੇ ਉਹ ਵੀ ਕਿਤੇ ਨਾ ਕਿਤੇ ਨੁਕਸਾਨੇ ਜਾਣਗੇ। ਤਾਂ ਜਿਸ ਤੋਂ ਪਹਿਲਾਂ ਸਰਕਾਰ ਤੋਂ ਇਹ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਜਿਹੜਾ ਇਸ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਜਾਂ ਫਿਰ ਜਿਹੜਾ ਸਾਡੇ ਖੇਤ ਖਰਾਬ ਹੋਏ ਨੇ ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਦੱਸ ਦਈਏ ਕਿ ਪਿਛਲੇ ਦਿਨੇ ਵੀ ਹੁਸ਼ਿਆਰਪੁਰ ਦੀ ਗੱਲ ਕੀਤੀ ਜਾਵੇ, ਟਾਂਡਾ ਦੀ ਗੱਲ ਕੀਤੀ ਜਾਵੇ, ਤਾਂ ਲਗਾਤਾਰ ਸੈਂਕੜੇ ਏਕੜ ਜਿਹੜੀ ਹੈ ਕਿਸਾਨਾਂ ਦੇ ਖੇਤ ਖਰਾਬ ਹੋ ਗਏ ਸੀਗੇ। ਉਹਨਾਂ ਦੇ ਵਿੱਚ ਮੋਟਰਾਂ ਵੀ ਸੀਗੀਆਂ, ਉਹ ਵੀ ਖਰਾਬ ਹੋ ਗਏ ਸੀਗੀਆਂ। ਤਾਂ ਜਿੱਥੋਂ ਤੱਕ ਇਹ ਪਾਣੀ ਘਰਾਂ ਤੱਕ ਪਹੁੰਚ ਗਿਆ ਸੀਗਾ, ਤਾਂ ਘਰਾਂ ਦੇ ਵਿੱਚ ਪਿਆ ਸਮਾਨ ਵੀ ਜਿਹੜਾ ਸਾਰਾ ਖਰਾਬ ਹੋ ਗਿਆ ਸੀ। ਤਾਂ ਲਗਾਤਾਰ ਜਿਹੜੀ ਆ ਪਹਾੜੀ ਇਲਾਕੇ 'ਚ ਬਰਸਾਤ ਹੋ ਰਹੀ ਆ, ਇਸ ਦਾ ਸਾਰਾ ਅਸਰ ਜਿਹੜਾ ਆ ਜ਼ਮੀਨੀ ਪੱਧਰ ਤੇ ਯਾਨੀ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਜਿਹੜਾ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਤਾਂ ਇਸੇ ਚੀਜ਼ ਨੂੰ ਲੈ ਕੇ ਕਿਸਾਨ ਜਿਹੜੇ ਆ ਹਜੇ ਵੀ ਚਿੰਤਾ ਦੇ ਵਿੱਚ ਹੈ। ਤਾਂ ਇਸ ਮਾਮਲੇ ਦੇ ਵਿੱਚ ਖੇਤਾਂ ਨੂੰ ਲੈ ਕੇ ਕਿਸਾਨਾਂ ਦਾ ਕੀ ਕੁਝ ਕਹਿਣਾ, ਕਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਜਿਹੜੀ ਮੰਗ ਕੀਤੀ ਜਾ ਰਹੀ ਹੈ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਦਰਿਆ ਦੇ ਵਿੱਚ ਜ਼ਮੀਨ ਆ, ਉਹਦੀ ਸਾਨੂੰ ਮਨਜ਼ੂਰੀ ਦਿੱਤੀ ਜਾਵੇ। ਉਹ ਅਸੀਂ ਪੁੱਟ ਕੇ ਤੇ ਗੈੜ ਬੰਨ੍ਹ ਦੇ ਉੱਤੇ ਲਾਗੇ ਪਾ ਕੇ ਅਸੀਂ ਲੋਕਲ ਵੀ ਆਦਮੀ ਆਪਣੀ ਜਾਨ ਬਚਾਉਣ ਦੇ ਮਾਰੇ ਕਰਨ ਨੂੰ ਤਿਆਰ ਆ। ਪਰ ਸਵੇਰੇ MLA ਸਾਹਿਬ ਆਏ ਸੀ, ਉਹ ਮੌਕਾ ਦੇਖ ਕੇ ਗਏ ਆ। ਵੇਖੋ ਹੁਣ ਕੀ ਕਰਦੇ ਆ। ਜਿਹੜਾ ਪਾਣੀ ਦਾ ਪੱਧਰ ਆ, ਪਾਣੀ ਦਾ ਪੱਧਰ ਅੱਜ ਤੋਂ 4 ਦਿਨ ਹੋ ਗਏ ਆ ਇਸੇ ਤਰੀਕੇ ਨਾਲ ਚੱਲ ਰਿਹਾ ਹੈ। ਰਾਤ ਦਾ 1-1.5 ਫੁੱਟ ਵਧਿਆ ਹੈ। ਪਾਣੀ ਬਾਹਰ ਨਿਕਲਣ ਨੂੰ ਤਿਆਰ ਆ ਸਾਡੀਆਂ ਫਸਲਾਂ ਵਿੱਚ। ਜੋ ਸਾਡਾ ਜਿੰਨਾ ਵੀ ਇੱਧਰ ਜ਼ਿਮੀਂਦਾਰ ਭਾਈਚਾਰਾ ਹੈਗਾ, ਉਹ ਬਿਲਕੁਲ ਉਹ ਨੀਵੀਂ ਜਗ੍ਹਾ ਆ। ਅਸੀਂ ਬੈਠੇ ਹੋਏ ਆ ਇੱਥੇ ਬਾਲ ਬੱਚਾ ਲੈ ਕੇ ਆਪਦਾ, ਤੇ ਜੇ ਪਾਣੀ
ਪਿਛਲੇ ਸਾਲ ਦਾ ਕੀ ਨੁਕਸਾਨ ਦਾ ਸਾਹਮਣਾ ਕਰਨਾ ਪਿਆ ਸੀਗਾ?
ਭਾਜੀ, ਪਿਛਲੇ ਸਾਲ ਜੋ ਵੀ ਫਸਲ ਹੈਗੀ ਸੀ ਸਾਡੀ ਸਾਰੀ ਮਾਰੀ ਗਈ ਸੀ। ਝੋਨਾ ਸਾਡਾ ਮਾਰਿਆ ਗਿਆ ਸੀ, ਗੰਨਾ ਮਾਰਿਆ ਗਿਆ ਸੀ। ਸਾਨੂੰ ਘੱਟ ਤੋਂ ਘੱਟ ਵੀ ਤੇ ਇੱਕ ਘਰ ਨੂੰ ਜੇ ਛੋਟਾ ਤੇ ਉਹਨੂੰ ਵੀ 3-4 ਲੱਖ ਦਾ, ਜੇ ਕੋਈ ਵੱਡਾ ਆ ਤਾਂ ਉਹਨੂੰ 20-25 ਲੱਖ ਦਾ ਘਾਟਾ ਪਿਆ ਆ। ਪਰ ਉਹਦੀ ਕੋਈ ਪੂਰਤੀ ਨਹੀਂ ਗੀ। ਸਰਕਾਰ ਕਹਿੰਦੀ ਸੀ ਅਸੀਂ ਇਹਨੂੰ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ, ਫਲਾਨੀ ਚੀਜ਼ ਦਾ ਵੀ ਦੇਵਾਂਗੇ, ਪਰ ਸਾਡੀ ਕਿਸੇ ਨੇ ਬਾਤ ਨਹੀਂ ਗੀ ਪੁੱਛੀ। ਚਲੋ ਅਸੀਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਕਿ ਜੋ ਲੋਕਲ ਲੋਕ ਸੀਗੇ ਉਹਨਾਂ ਨੇ ਸਾਡੀ ਬਹੁਤ ਸੇਵਾ ਕੀਤੀ ਆ, ਬਹੁਤ ਮਦਦ ਕੀਤੀ ਆ ਸਾਡੇ ਪਸ਼ੂਆਂ ਦੀ। ਪਾਣੀ ਤਿੱਕਰ ਸਾਨੂੰ ਬਚਾਇਆ ਆ।
ਜ਼ਿਆਦਾਤਰ ਇਸ ਇਲਾਕੇ 'ਚ ਫਸਲ ਕਿਹੜੀ ਕਿਹੜੀ ਫਸਲ ਜਿੱਦਾਂ ਜ਼ਿਆਦਾਤਰ ਹੁੰਦੀ ਹੈ?
ਫਸਲ ਤੇ ਸਾਡੇ ਝੋਨਾ ਹੀ ਆ ਤੇ ਗੰਨਾ ਆ ਜੀ। ਗੰਨੇ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਕਰਦਾ ਆ ਪਾਣੀ, ਤੇ ਝੋਨਾ ਤਾਂ ਬਚਦਾ ਹੀ ਨਹੀਂ।
ਪਰ ਜਿਹੜਾ ਇਹ ਬੰਨ ਬੰਨਿਆ ਮਜ਼ਬੂਤ ਕਿੰਨਾ ਕੁ ਹੈਗਾ?
ਇਹ ਭਾਜੀ ਬੰਨ ਤੇ ਸਰਕਾਰ ਨੇ ਬੰਨ ਗਈ ਆ, ਪਰ ਇਸ ਬੰਨ ਦੇ ਨਾਲ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਆ।
ਉਹਦਾ ਕੀ ਕਾਰਨ ਹੈ?
ਉਹਦਾ ਕਾਰਨ ਇਹ ਆ ਕਿ ਇਹ ਜੋ ਗੈਡ ਬੰਨ ਵੱਜਾ ਆ, ਇਹ ਕੋਈ 1.5 ਕਿਲੋਮੀਟਰ ਦਾ ਏਰੀਆ ਆ ਜਿਹਦੇ 'ਚ ਵੱਜਾ ਆ, ਅੱਗੇ ਬੰਨ ਨਹੀਂ ਹੈਗਾ ਤੇ ਪਾਣੀ ਉਧਰੋਂ ਦੀ ਘੁੰਮ ਕੇ ਆ ਕੇ ਤੇ ਇਸ ਜਗ੍ਹਾ ਤੇ ਆ ਕੇ ਰੁਕ ਜਾਂਦਾ ਆ। ਤੇ ਉਹ ਜਿਹੜਾ ਰੁਕ ਜਾਂਦਾ, ਡੱਫ ਲੱਗ ਜਾਂਦੀ ਆ, ਉਹਦੇ ਚੱਕਰ ਕਰਕੇ ਇਧਰੋਂ ਪਾਣੀ ਨਹੀਂ ਨਿਕਲਦਾ। ਇੱਕ ਸਾਈਡ ਸੜਕ ਆ, ਇੱਕ ਸਾਈਡ ਬੰਨ ਆ। ਜੇ ਸੜਕ ਆ ਤੇ ਸੜਕ ਦੇ ਵਿੱਚ ਵੀ ਐਡਾ ਕੋਈ ਕੀਤਾ ਨਹੀਂ ਵੀ ਜਿਹੜਾ ਪੁਲ ਪਲ ਹੋਵੇ ਥੱਲਿਓਂ ਦੀ ਪਾਣੀ ਨਿਕਲ ਜੇ। ਛੋਟੀਆਂ ਪੁਲੀਆਂ ਆ, ਉਹ ਪੁਲੀਆਂ ਪਾਣੀ ਹੌਲੀ ਹੌਲੀ ਖਿੱਚਦੀਆਂ ਆ। ਜੇ ਸਾਡਾ ਇਹ ਪਾਣੀ ਆ ਇੱਥੇ ਵੜ ਜਾਂਦਾ ਆ ਤੇ ਉਹ ਕੋਈ 5-6 ਦਿਨ, 7 ਦਿਨ, 8 ਦਿਨ।
ਇਹ ਸਰ ਜੀ ਬੰਨ ਦੇ ਲਾਗੇ ਲੋਕ ਸਾਡੇ ਸਵੇਰੇ 50, 80, 90 ਘਰ ਸਾਡੇ ਜਿਹੜੇ ਬੰਨ ਦੇ ਲਾਗੇ ਲਾਗੇ। ਫਸਲ ਸਾਡੀ ਗੰਨਾ ਝੋਨਾ ਦੇ ਬਿਲਕੁਲ ਹੀ ਨਹੀਂ ਖਤਮ ਹੀ, ਝੋਨਾ ਤੇ ਬਿਲਕੁਲ ਖਤਮ ਸਾਡਾ। ਸਿਰਫ ਸਾਡਾ ਗੰਨਾ ਉਹ ਮਾੜਾ ਮੋਟਾ ਵੀ ਕਿਤੇ ਜਿਹੜਾ ਬਚ ਗਿਆ ਬਚ ਗਿਆ ਤੇ ਨਹੀਂ। ਪਾਣੀ ਬਿਲਕੁਲ ਨਿਕਲਦਾ ਨਹੀਂ ਕਿਸੇ ਬੰਨੇ, ਪਾਣੀ ਖੜਾ ਰਹਿੰਦਾ ਵਾ। 10 ਦਿਨ ਖੜ ਜੇ, 15 ਖੜ ਜੇ, ਪਾਣੀ ਜਦੋਂ ਗਰਮ ਹੋ ਗਿਆ ਫਸਲ ਖਤਮ ਸਾਡੀ। ਕੋਈ ਬਚਾਅ ਨਹੀਂ ਸਾਡਾ।
ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹੋ ਵੀ ਸਾਡਾ ਇਹ ਸਾਡੀ ਸੜਕਾਂ ਜਿਹੜੀਆਂ ਗੈਡ ਬੰਨ ਵਧਾਇਆ ਜਾਵੇ ਤੇ ਸਾਡੀਆਂ ਜਿਹੜੀਆਂ ਸੜਕਾਂ ਵਾ
ਮੰਗ ਅਸੀਂ ਇਹੀ ਕਰਦੇ ਆ ਕਿ ਗੈਡ ਬੰਨ ਜਿਹੜਾ ਆ ਇਹ ਗਾਨ ਵਧਾਇਆ ਜਾਵੇ, ਇਹ ਵਧਾ ਕੇ ਤੇ ਇਹਨੂੰ ਉੱਪਰ ਢਾਈ ਦੇ ਨਾਲ ਮਿਲਾਇਆ ਜਾਵੇ।
ਮਿਲਾਇਆ ਜਾਵੇ।
ਅਸੀਂ ਇਹੀ ਮੰਗ ਕਰਦੇ ਆ ਸਰਕਾਰ ਕੋਲੇ ਵੀ ਇਹ ਗੈਡ ਬੰਨ ਜਿਹੜਾ ਆ ਇਹ ਕਮ ਸੇ ਕਮ 4-5 ਕਿਲੋਮੀਟਰ ਦਾ ਏਰੀਆ ਆ, ਉਹਨਾਂ ਗੈਡ ਬੰਨ ਬਣ ਕੇ ਇਹ ਕੰਪਲੀਟ ਹੋ ਜੇ।
ਸਰਕਾਰ ਕੋਲ ਉਹ ਮੰਗ ਸਾਡੀ।
ਹਾਂਜੀ ਵੀਰ ਜੀ, ਇਹਦੇ 'ਚ ਨੁਕਸਾਨ ਹੀ ਨੁਕਸਾਨ ਆ। ਕੱਲ੍ਹ ਦਾ ਪਾਣੀ ਚੜ੍ਹਿਆ ਵਾ ਤੇ ਅੱਧੀ ਕੁ ਫਸਲ ਡੁੱਬ ਗਈ ਆ, ਥੋੜ੍ਹੀ ਬਹੁਤੀ ਬਚੀ ਆ ਤੇ ਪਾਣੀ ਬਹੁਤ ਜ਼ਿਆਦਾ ਚੜ੍ਹ ਰਿਹਾ।
ਕਿਹੜੇ ਕਿਹੜੇ ਇਲਾਕੇ 'ਚ ਜਿਹੜੀ ਇਹ ਫਸਲ ਜਿਹੜੀ ਡੁੱਬੀ ਹੈ ਇਸ ਟਾਈਮ?
ਇਹ ਗੰਦੂ ਵਾਲਾ, ਰੜਾ, ਫੱਤਾ ਕੁੱਲਾ, ਚਾਰ ਪੰਜ ਪਿੰਡ, ਛੇ ਪੰਜ ਪਿੰਡ ਆ ਜਿਹੜੇ ਸ਼੍ਰੀ ਹਰਗੋਬਿੰਦਪੁਰ ਤੱਕ।
ਜ਼ਿਆਦਾਤਰ ਇਸ ਇਲਾਕੇ ਦੀ ਫਸਲ ਕਿਹੜੀ ਕਿਹੜੀ?
ਇਹ ਝੋਨਾ ਹੈ, ਕਣਕ, ਗੰਨਾ ਹੈ ਜ਼ਿਆਦਾ, ਝੋਨੇ ਦਾ ਨੁਕਸਾਨ ਹੈ ਜ਼ਿਆਦਾ।
ਕੋਈ ਸਰਕਾਰ ਵੱਲੋਂ ਮਦਦ ਕੀਤੀ ਜਾ ਰਹੀ?
ਕੋਈ ਨਹੀਂ ਹੈ ਹਾਲੇ ਤੱਕ।
ਇਹ 2 ਕਿਲੋਮੀਟਰ ਤੇ ਦਰਿਆ ਇੱਥੋਂ ਤੇ ਪਾਣੀ ਦੀ ਬਹੁਤ ਜ਼ਿਆਦਾ ਵੱਧ ਰਿਹਾ ਹੈ।
ਔਰ ਕਿੰਨੀ ਕੁ ਫਸਲ ਜਿਹੜੀ ਹੈਗੀ ਹੈ ਡੁੱਬੀ ਔਰ ਜਿਹੜੀ ਜ਼ਿਆਦਾਤਰ ਫਸਲ ਹੁੰਦੀ ਹੈ ਇਸ ਇਲਾਕੇ 'ਚ?
ਇਹ ਫਿਰ ਇਹ ਦਰਿਆ ਤੱਕ ਫਸਲ ਹੀ ਹੈ ਸਾਰੀ ਡੁੱਬੀ ਪਈ ਹੈ।
ਮੈਂ ਇੱਕ ਛੋਟਾ ਜਿਹਾ ਜ਼ਿਮੀਂਦਾਰ ਹਾਂ, 2-4 ਕਿੱਲੇ ਵਾਲਾ। ਚਲੋ MLA ਸਾਹਿਬ ਸਵੇਰੇ ਆਏ ਸੀਗੇ, ਸਾਨੂੰ ਇਹ ਜਿਹੜਾ ਗੈਡ ਬੰਨ ਆ ਜਾਂ ਤੇ 6-7 ਕਿਲੋਮੀਟਰ ਦਾ ਹੈ ਉਹ ਬਣਾ ਦਿੱਤਾ ਜਾਵੇ, ਜੇ ਨਹੀਂ ਵੀ ਬਣਾ ਦਿੱਤਾ ਜਾਵੇ ਤੇ ਜੇ ਦਰਿਆ ਆ, ਦਰਿਆ ਦੇ ਵਿੱਚ ਇੱਧਰ ਨੂੰ ਘੁਮਾਓ ਤੁਸੀਂ ਇਹ, ਜੋ ਦਰਿਆ ਦੇ ਵਿੱਚ ਜ਼ਮੀਨ ਆ।
ਬਾਅਦ ਚ ਓਕੇ।
ਨੇ ਜਾਂ ਫਿਰ ਇਲਾਕੇ ਨੇ, ਉਹਨਾਂ ਦੇ ਵਿੱਚ ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਨਾਲ ਕਈ ਡੈਮ ਜਿਹੜੇ ਆ ਫੁੱਲ ਭਰ ਚੁੱਕੇ ਨੇ, ਜਿਸ ਤੋਂ ਬਾਅਦ ਮਜਬੂਰਨ ਕਰਕੇ ਜਿਹੜਾ ਉਹ ਡੈਮ ਦੇ ਗੇਟ ਖੋਲ੍ਹਣੇ ਪਏ ਨੇ। ਜਿਸ ਤੋਂ ਬਾਅਦ ਗੱਲ ਕੀਤੀ ਜਾਵੇ ਬਿਆਸ ਦਰਿਆ ਦੀ, ਤਾਂ ਬਿਆਸ ਦਰਿਆ ਦੇ ਵਿੱਚ ਕਾਫੀ ਹੱਦ ਤੱਕ ਜਿਹੜਾ ਆ ਪਾਣੀ ਉੱਚਾ ਹੋ ਗਿਆ। ਤਾਂ ਆਸ-ਪਾਸ ਦੇ ਜਿਹੜੇ ਪਿੰਡ ਨੇ ਜਾਂ ਫਿਰ ਇਲਾਕੇ ਨੇ, ਉਹਨਾਂ ਦੇ ਵਿੱਚ 24 ਘੰਟੇ ਜਿਹੜਾ ਆ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਤਾਂ ਗੱਲ ਕੀਤੀ ਜਾਵੇ ਤਾਂ ਜਦੋਂ ਪਾਣੀ ਬਿਆਸ ਤੋਂ ਛੱਡਿਆ ਗਿਆ ਸੀਗਾ ਤਾਂ ਨਾਲ ਲੱਗਦੇ ਜਿਹੜੇ ਖੇਤ ਸੀਗੇ ਕਿਸਾਨਾਂ ਦੇ, ਸੈਂਕੜੇ ਖੇਤ ਜਿਹੜੇ ਆ ਪਾਣੀ ਦੇ ਵਿੱਚ ਆਉਣ ਦੇ ਨਾਲ ਖਰਾਬ ਹੋ ਗਏ ਨੇ। ਤਾਂ ਫਿਲਹਾਲ ਹਜੇ ਵੀ ਜਿੰਨੇ ਵੀ ਖੇਤ ਹੋਰ ਬਚੇ ਨੇ ਤਾਂ ਉਹਨਾਂ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਹਜੇ ਵੀ ਚਿੰਤਾ ਜ਼ਾਹਿਰ ਹੈ। ਉਹਨਾਂ ਦੇ ਮਨ 'ਚ ਹੈ ਕਿ ਹੋ ਸਕਦਾ ਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਬਰਸਾਤ ਹੋ ਰਹੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਖੇਤ ਬਚੇ ਨੇ ਉਹ ਵੀ ਕਿਤੇ ਨਾ ਕਿਤੇ ਨੁਕਸਾਨੇ ਜਾਣਗੇ। ਤਾਂ ਜਿਸ ਤੋਂ ਪਹਿਲਾਂ ਸਰਕਾਰ ਤੋਂ ਇਹ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਜਿਹੜਾ ਇਸ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਜਾਂ ਫਿਰ ਜਿਹੜਾ ਸਾਡੇ ਖੇਤ ਖਰਾਬ ਹੋਏ ਨੇ ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਦੱਸ ਦਈਏ ਕਿ ਪਿਛਲੇ ਦਿਨੇ ਵੀ ਹੁਸ਼ਿਆਰਪੁਰ ਦੀ ਗੱਲ ਕੀਤੀ ਜਾਵੇ, ਟਾਂਡਾ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਸੈਂਕੜੇ ਏਕੜ ਜਿਹੜੀ ਹੈ ਕਿਸਾਨਾਂ ਦੇ ਖੇਤ ਖਰਾਬ ਹੋ ਗਏ ਸੀਗੇ। ਉਹਨਾਂ ਦੇ ਵਿੱਚ ਮੋਟਰਾਂ ਵੀ ਸੀਗੀਆਂ, ਉਹ ਵੀ ਖਰਾਬ ਹੋ ਗਏ ਸੀਗੀਆਂ। ਤਾਂ ਜਿੱਥੋਂ ਤੱਕ ਇਹ ਪਾਣੀ ਘਰਾਂ ਤੱਕ ਪਹੁੰਚ ਗਿਆ ਸੀਗਾ ਤਾਂ ਘਰਾਂ ਦੇ ਵਿੱਚ ਪਿਆ ਸਮਾਨ ਵੀ ਜਿਹੜਾ ਸਾਰਾ ਖਰਾਬ ਹੋ ਗਿਆ ਸੀ। ਤਾਂ ਲਗਾਤਾਰ ਜਿਹੜੀ ਆ ਪਹਾੜੀ ਇਲਾਕੇ 'ਚ ਬਰਸਾਤ ਹੋ ਰਹੀ ਆ, ਇਸ ਦਾ ਸਾਰਾ ਅਸਰ ਜਿਹੜਾ ਆ ਜ਼ਮੀਨੀ ਪੱਧਰ ਤੇ ਯਾਨੀ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਜਿਹੜਾ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਤਾਂ ਇਸੇ ਚੀਜ਼ ਨੂੰ ਲੈ ਕੇ ਕਿਸਾਨ ਜਿਹੜੇ ਆ ਹਜੇ ਵੀ ਚਿੰਤਾ ਦੇ ਵਿੱਚ ਹੈ। ਤਾਂ ਇਸ ਮਾਮਲੇ ਦੇ ਵਿੱਚ ਖੇਤਾਂ ਨੂੰ ਲੈ ਕੇ ਕਿਸਾਨਾਂ ਦਾ ਕੀ ਕੁਝ ਕਹਿਣਾ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਜਿਹੜੀ ਮੰਗ ਕੀਤੀ ਜਾ ਰਹੀ ਹੈ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਦਰਿਆ ਦੇ ਵਿੱਚ ਜ਼ਮੀਨ ਆ, ਉਹਦੀ ਸਾਨੂੰ ਮਨਜ਼ੂਰੀ ਦਿੱਤੀ ਜਾਵੇ। ਉਹ ਅਸੀਂ ਪੁੱਟ ਕੇ ਤੇ ਗੈੜ ਬੰਨ੍ਹ ਦੇ ਉੱਤੇ ਲਾਗੇ ਪਾ ਕੇ ਅਸੀਂ ਲੋਕਲ ਵੀ ਆਦਮੀ ਆਪਣੀ ਜਾਨ ਬਚਾਉਣ ਦੇ ਮਾਰੇ ਕਰਨ ਨੂੰ ਤਿਆਰ ਆ। ਪਰ ਸਵੇਰੇ MLA ਸਾਹਿਬ ਆਏ ਸੀ, ਉਹ ਮੌਕਾ ਦੇਖ ਕੇ ਗਏ ਆ। ਵੇਖੋ ਹੁਣ ਕੀ ਕਰਦੇ ਆ। ਜਿਹੜਾ ਪਾਣੀ ਦਾ ਪੱਧਰ ਆ, ਪਾਣੀ ਦਾ ਪੱਧਰ ਅੱਜ ਤੋਂ 4 ਦਿਨ ਹੋ ਗਏ ਆ ਇਸੇ ਤਰੀਕੇ ਨਾਲ ਚੱਲ ਰਿਹਾ ਹੈ। ਰਾਤ ਦਾ 1-1.5 ਫੁੱਟ ਵਧਿਆ ਹੈ। ਪਾਣੀ ਬਾਹਰ ਨਿਕਲਣ ਨੂੰ ਤਿਆਰ ਆ ਸਾਡੀਆਂ ਫਸਲਾਂ ਵਿੱਚ। ਜੋ ਸਾਡਾ ਜਿੰਨਾ ਵੀ ਇੱਧਰ ਜ਼ਿਮੀਂਦਾਰ ਭਾਈਚਾਰਾ ਹੈਗਾ, ਉਹ ਬਿਲਕੁਲ ਨੀਵੀਂ ਜਗ੍ਹਾ ਆ। ਅਸੀਂ ਬੈਠੇ ਹੋਏ ਆ ਇੱਥੇ ਬਾਲ ਬੱਚਾ ਲੈ ਕੇ ਆਪਦਾ, ਤੇ ਜੇ ਪਾਣੀ
ਪਿਛਲੇ ਸਾਲ ਦਾ ਕੀ ਨੁਕਸਾਨ ਦਾ ਸਾਹਮਣਾ ਕਰਨਾ ਪਿਆ ਸੀਗਾ?
ਭਾਜੀ, ਪਿਛਲੇ ਸਾਲ ਜੋ ਵੀ ਫਸਲ ਹੈਗੀ ਸੀ ਸਾਡੀ ਸਾਰੀ ਮਾਰੀ ਗਈ ਸੀ। ਝੋਨਾ ਸਾਡਾ ਮਾਰਿਆ ਗਿਆ ਸੀ, ਗੰਨਾ ਮਾਰਿਆ ਗਿਆ ਸੀ। ਸਾਨੂੰ ਘੱਟ ਤੋਂ ਘੱਟ ਵੀ ਤੇ ਇੱਕ ਘਰ ਨੂੰ ਜੇ ਛੋਟਾ ਤੇ ਉਹਨੂੰ ਵੀ 3-4 ਲੱਖ ਦਾ, ਜੇ ਕੋਈ ਵੱਡਾ ਆ ਉਹਨੂੰ 20-25 ਲੱਖ ਦਾ ਘਾਟਾ ਪਿਆ ਆ। ਪਰ ਉਹਦੀ ਕੋਈ ਪੂਰਤੀ ਨਹੀਂ ਗੀ। ਸਰਕਾਰ ਕਹਿੰਦੀ ਸੀ ਅਸੀਂ ਇਹਨੂੰ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ, ਫਲਾਨੀ ਚੀਜ਼ ਦਾ ਵੀ ਦੇਵਾਂਗੇ, ਪਰ ਸਾਡੀ ਕਿਸੇ ਨੇ ਬਾਤ ਨਹੀਂ ਗੀ ਪੁੱਛੀ। ਚਲੋ ਅਸੀਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਕਿ ਜੋ ਲੋਕਲ ਲੋਕ ਸੀਗੇ ਉਹਨਾਂ ਨੇ ਸਾਡੀ ਬਹੁਤ ਸੇਵਾ ਕੀਤੀ ਆ, ਬਹੁਤ ਮਦਦ ਕੀਤੀ ਆ ਸਾਡੇ ਪਸ਼ੂਆਂ ਦੀ। ਪਾਣੀ ਤਿੱਕਰ, ਪੱਠਿਆਂ ਤਿੱਕਰ ਸਾਨੂੰ ਪਹੁੰਚਾਇਆ ਆ।
ਜ਼ਿਆਦਾਤਰ ਇਸ ਇਲਾਕੇ 'ਚ ਫਸਲ ਕਿਹੜੀ ਕਿਹੜੀ ਫਸਲ ਜਿੱਦਾਂ ਜ਼ਿਆਦਾਤਰ ਹੁੰਦੀ ਹੈ?
ਫਸਲ ਤੇ ਸਾਡੇ ਝੋਨਾ ਹੀ ਆ ਤੇ ਗੰਨਾ ਆ ਜੀ।
ਗੰਨੇ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਕਰਦਾ ਆ ਪਾਣੀ ਤੇ ਝੋਨਾ ਤਾਂ ਬਚਦਾ ਹੀ ਨਹੀਂ।
ਪਰ ਜਿਹੜਾ ਇਹ ਬੰਨ ਬੰਨਿਆ, ਮਜ਼ਬੂਤ ਕਿੰਨਾ ਕੁ ਹੈਗਾ?
ਇਹ ਭਾਜੀ ਬੰਨ ਤੇ ਸਰਕਾਰ ਨੇ ਬੰਨ ਗਈ ਆ, ਪਰ ਇਸ ਬੰਨ ਦੇ ਨਾਲ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਆ।
ਉਹਦਾ ਕੀ ਕਾਰਨ ਹੈ?
ਉਹਦਾ ਕਾਰਨ ਇਹ ਆ ਕਿ ਇਹ ਜੋ ਗੈੜ ਬੰਨ ਵੱਜਾ ਆ, ਇਹ ਕੋਈ 1.5 ਕਿਲੋਮੀਟਰ ਦਾ ਏਰੀਆ ਆ ਜਿਹਦੇ 'ਚ ਵੱਜਾ ਆ, ਅੱਗੇ ਬੰਨ ਨਹੀਂ ਹੈਗਾ ਤੇ ਪਾਣੀ ਉਧਰੋਂ ਦੀ ਘੁੰਮ ਕੇ ਆ ਕੇ ਤੇ ਇਸ ਜਗ੍ਹਾ ਤੇ ਆ ਕੇ ਰੁਕ ਜਾਂਦਾ ਆ। ਤੇ ਉਹ ਜਿਹੜਾ ਰੁਕ ਜਾਂਦਾ, ਡੱਫ ਲੱਗ ਜਾਂਦੀ ਆ ਤੇ ਉਹਦੇ ਚੱਕਰ ਕਰਕੇ ਇਧਰੋਂ ਪਾਣੀ ਨਹੀਂ ਨਿਕਲਦਾ। ਇੱਕ ਸਾਈਡ ਸੜਕ ਆ, ਇੱਕ ਸਾਈਡ ਬੰਨ ਆ। ਜੇ ਸੜਕ ਆ ਤੇ ਸੜਕ ਦੇ ਵਿੱਚ ਵੀ ਐਡਾ ਕੋਈ ਕੀਤਾ ਨਹੀਂ ਵੀ ਜਿਹੜਾ ਪੁਲ ਪਲ ਹੋਵੇ, ਥੱਲਿਓਂ ਦੀ ਪਾਣੀ ਨਿਕਲ ਜੇ। ਛੋਟੀਆਂ ਪੁਲੀਆਂ ਆ, ਉਹ ਪੁਲੀਆਂ ਪਾਣੀ ਹੌਲੀ ਹੌਲੀ ਖਿੱਚਦੀਆਂ ਆ। ਜੇ ਸਾਡਾ ਇਹ ਪਾਣੀ ਆ ਇੱਥੇ ਵੜ ਜਾਂਦਾ ਆ ਤੇ ਉਹ ਕੋਈ 5-6 ਦਿਨ, 7 ਦਿਨ, 8 ਦਿਨ।
ਇਹ ਸਰ ਜੀ ਬੰਨ ਦੇ ਲਾਗੇ ਲੋਕ ਸਾਡੇ ਸੇਰੇ 50 80 90 ਘਰ ਸਾਡੇ ਜਿਹੜੇ ਬੰਨ ਦੇ ਲਾਗੇ ਲਾਗੇ, ਫਸਲ ਸਾਡੀ ਗੰਨਾ ਝੋਨਾ ਦੇ ਬਿਲਕੁਲ ਹੀ ਨਹੀਂ ਖਤਮ ਹੀ, ਝੋਨਾ ਤੇ ਬਿਲਕੁਲ ਖਤਮ ਸਾਡਾ। ਸਿਰਫ ਸਾਡਾ ਗੰਨਾ ਉਹ ਮਾੜਾ ਮੋਟਾ ਵੀ ਕਿਤੇ ਜਿਹੜਾ ਬਚ ਗਿਆ ਬਚ ਗਿਆ ਤੇ ਨਹੀਂ। ਪਾਣੀ ਬਿਲਕੁਲ ਨਿਕਲਦਾ ਨਹੀਂ ਕਿਸੇ ਬੰਨੇ, ਪਾਣੀ ਖੜਾ ਰਹਿੰਦਾ ਵਾ। 10 ਦਿਨ ਖੜ ਜੇ, 15 ਖੜ ਜੇ, ਪਾਣੀ ਜਦੋਂ ਗਰਮ ਹੋ ਗਿਆ ਫਸਲ ਖਤਮ ਸਾਡੀ। ਕੋਈ ਬਚਾ ਨਹੀਂ।
ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹੋ ਵੀ ਸਾਡਾ ਇਹ ਸਾਡੀ ਸੜਕਾਂ ਜਿਹੜੀਆਂ ਗੈਰ ਬੰਨ ਵਧਾਇਆ ਜਾਵੇ ਤੇ ਸਾਡੀਆਂ ਜਿਹੜੀਆਂ ਸੜਕਾਂ ਵਾ
ਮੰਗ ਅਸੀਂ ਇਹੀ ਕਰਦੇ ਆ ਕਿ ਗੈੜ ਬੰਨ ਜਿਹੜਾ ਆ ਇਹ ਗਾਨ ਵਧਾਇਆ ਜਾਵੇ, ਇਹ ਵਧਾ ਕੇ ਤੇ ਇਹਨੂੰ ਉੱਪਰ ਢਾਈ ਦੇ ਨਾਲ ਮਿਲਾਇਆ ਜਾਵੇ।
ਲਿਆ ਜਾਵੇ।
ਅਸੀਂ ਇਹੀ ਮੰਗ ਕਰਦੇ ਆ ਸਰਕਾਰ ਕੋਲੇ ਵੀ ਇਹ ਗੈੜ ਬੰਨ ਜਿਹੜਾ ਆ, ਇਹ ਕਮ ਸੇ ਕਮ 4-5 ਕਿਲੋਮੀਟਰ ਦਾ ਏਰੀਆ ਆ, ਉਹਨਾਂ ਗੈੜ ਬੰਨ ਬਣ ਕੇ ਇਹ ਕੰਪਲੀਟ ਹੋ ਜੇ।
ਸਰਕਾਰ ਕੋਲ ਉਹ ਮੰਗ ਸਾਡੀ।
ਹਾਂਜੀ ਵੀਰ ਜੀ, ਇਹਦੇ 'ਚ ਨੁਕਸਾਨ ਨੁਕਸਾਨ ਹੀ ਨੁਕਸਾਨ ਆ। ਕੱਲ੍ਹ ਦਾ ਪਾਣੀ ਚੜਿਆ ਵਾ ਤੇ ਅੱਧੀ ਕੁ ਫਸਲ ਡੁੱਬ ਗਈ ਆ, ਥੋੜ੍ਹੀ ਬਹੁਤੀ ਬਚੀ ਆ ਤੇ ਪਾਣੀ ਬਹੁਤ ਜ਼ਿਆਦਾ ਚੜ੍ਹ ਰਿਹਾ।
ਕਿਹੜੇ ਕਿਹੜੇ ਇਲਾਕੇ 'ਚ ਜਿਹੜੀ ਇਹ ਫਸਲ ਜਿਹੜੀ ਡੁੱਬੀ ਹੈ ਇਸ ਸਮੇਂ?
ਇਹ ਗੰਦੂ ਵਾਲਾ, ਰੜਾ, ਫੱਤਾ ਕੁੱਲਾ, ਚਾਰ ਪੰਜ ਪਿੰਡ, ਛੇ ਪੰਜ ਪਿੰਡ ਆ ਜਿਹੜੇ ਸ਼੍ਰੀ ਹਰਗੋਬਿੰਦਪੁਰ ਤੱਕ।
ਜ਼ਿਆਦਾਤਰ ਇਸ ਇਲਾਕੇ ਦੀ ਫਸਲ ਕਿਹੜੀ ਕਿਹੜੀ?
ਇਹ ਝੋਨਾ ਹੈ, ਕਣਕ, ਗੰਨਾ ਹੈ ਜ਼ਿਆਦਾ, ਝੋਨੇ ਦਾ ਨੁਕਸਾਨ ਹੈ ਜ਼ਿਆਦਾ।
ਕੋਈ ਸਰਕਾਰ ਵੱਲੋਂ ਮਦਦ ਕੀਤੀ ਜਾ ਰਹੀ?
ਕੋਈ ਨਹੀਂ ਹੈ ਹਾਲੇ ਤੱਕ।
ਇਹ 2 ਕਿਲੋਮੀਟਰ ਤੇ ਦਰਿਆ ਇੱਥੋਂ ਤੇ ਪਾਣੀ ਦੀ ਬਹੁਤ ਜ਼ਿਆਦਾ ਵੱਧ ਰਿਹਾ ਹੈ।
ਔਰ ਕਿੰਨੀ ਕੁ ਫਸਲ ਜਿਹੜੀ ਹੈਗੀ ਹੈ ਡੁੱਬੀ ਔਰ ਕਿਹੜੀ ਜ਼ਿਆਦਾਤਰ ਫਸਲ ਹੁੰਦੀ ਹੈ ਇਸ ਇਲਾਕੇ 'ਚ?
ਇਹ ਫਿਰ ਇਹ ਦਰਿਆ ਤੱਕ ਫਸਲ ਹੀ ਹੈ, ਸਾਰੀ ਡੁੱਬੀ ਪਈ ਹੈ।
ਮੈਂ ਇੱਕ